ਜਲੰਧਰ ਦੇ ਡਰੋਲੀ ਖੁਰਦ ਦੇ ਵਿੱਚ ਬੀਤੀ ਰਾਤ ਇੱਕੋ ਪਰਿਵਾਰ ਦੇ 5 ਜੀਆਂ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ। ਪਰਿਵਾਰ ਦੇ ਹੀ ਮੁਖੀ ਦੇ ਵੱਲੋਂ ਆਪਣੀ ਪਤਨੀ, ਆਪਣੀਆਂ ਦੋ ਧੀਆਂ ਅਤੇ ਇੱਕ ਦੋਹਤੀ ਦਾ ਕਤਲ ਕਰਨ ਤੋਂ ਬਾਅਦ ਖੁਦਕੁਸ਼ੀ ਕਰ ਲਈ ਜਾਂਦੀ ਹੈ। ਇੱਕ ਸੁਸਾਈਡ ਨੋਟ ਜਿਹੜਾ ਉਹ ਬਰਾਮਦ ਹੁੰਦਾ ਹੈ, ਜਿਹਦੇ ਵਿੱਚ ਕਰਜ਼ੇ ਦੀ ਗੱਲ ਸਾਹਮਣੇ ਆਉਂਦੀ ਹੈ ਕਿ ਕਰਜ਼ੇ ਤੋਂ ਦੁਖੀ ਹੋ ਕੇ ਪਰਿਵਾਰ ਦੇ ਵੱਲੋਂ ਜਿਹੜੀ ਹੈ ਅਜਿਹਾ ਕਦਮ ਚੁੱਕਿਆ ਗਿਆ। ਤਾਂ ਇਹ ਉਹੀ ਘਰ ਹੈਗਾ ਜਿਸ ਘਰ ਦੇ ਵਿੱਚ ਜਿਹੜਾ 5 ਮੌਤਾਂ ਹੋਈਆਂ ਸੀਗੀਆਂ। ਜਦੋਂ ਘਰ ਦਾ ਗੇਟ ਨਹੀਂ ਖੋਲ੍ਹਿਆ ਗਿਆ ਤਾਂ ਉਸ ਤੋਂ ਬਾਅਦ ਆਂਢੀ ਗੁਆਂਢੀਆਂ ਵੱਲੋਂ ਆ ਕੇ ਜਦੋਂ ਦੇਖਿਆ ਜਾਂਦਾ ਤਾਂ ਘਰ ਦੇ ਵਿੱਚ 5 ਲਾਸ਼ਾਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਜਾਂਦੀਆਂ ਨੇ। ਤਾਂ ਘਰ ਦੇ ਮੁਖੀ ਦੇ ਵੱਲੋਂ ਹੀ ਜਿਹੜਾ ਉਹ ਆਪਣੀਆਂ ਦੋ ਧੀਆਂ, ਆਪਣੀ ਪਤਨੀ ਔਰ ਇੱਕ ਦੋਹਤੀ ਦਾ ਜਿਹੜਾ ਪਹਿਲਾਂ ਕਤਲ ਕਰ ਦਿੱਤਾ ਜਾਂਦਾ ਔਰ ਉਸ ਤੋਂ ਬਾਅਦ ਜਿਹੜਾ ਸੁਸਾਈਡ ਕਰ ਲਿਆ ਜਾਂਦਾ। ਤਾਂ ਆਖਿਰਕਾਰ ਪੂਰੀ ਇਹ ਘਟਨਾ ਕਿਵੇਂ ਵਾਪਰੀ ਔਰ ਕੀ ਪਰਿਵਾਰ ਦੇ ਵਿੱਚ ਮਾਹੌਲ ਹੈਗਾ ਸੀਗਾ, ਤਾਂ ਗੱਲਬਾਤ ਕਰਦੇ ਹਾਂ। ਉਹਨਾਂ ਦੇ ਕਰੀਬੀ ਸਾਡੇ ਨਾਲ ਮੌਜੂਦ ਹੈਗੇ ਨੇ। ਅੰਕਲ, ਬੜੀ ਦੁਖਦਾਈ ਇਹ ਘਟਨਾ ਜਿਹੜੀ ਵਾਪਰੀ ਸੀਗੀ, ਕੀ ਕਹਾਣੀ ਕੀ ਲੱਗਦੀ ਹੈ ਕਿ ਅਜਿਹਾ ਖੌਫਨਾਕ ਕਦਮ ਕਿਉਂ ਚੁੱਕ ਲਿਆ ਗਿਆ?
ਬੜੀ ਮੰਦਭਾਗੀ ਇਹ ਘਟਨਾ ਹੋਈ ਆ ਪਿੰਡ ਦੇ ਵਿੱਚ। ਜਦੋਂ ਦੀ ਇਹ ਵਾਪਰੀ ਆ, ਬੜਾ ਪਿੰਡ ਦੇ ਵਿੱਚ ਸੋਗ ਦੀ ਲਹਿਰ ਆ, ਕਿਉਂਕਿ ਅੱਜ ਨਵਾਂ ਸਾਲ ਸਾਰਿਆਂ ਪਿੰਡ ਵਾਲਿਆਂ ਨੇ ਬੜੀ ਖੁਸ਼ੀ ਨਾਲ ਮਨਾਉਣਾ ਸੀ, ਪਰ ਨਹੀਂ। ਇਹ ਘਟਨਾ ਕੱਲ੍ਹ ਤਰੀਕ 31 ਤਰੀਕ ਸ਼ਾਮ ਨੂੰ ਪਤਾ ਲੱਗੀ। ਵਾਪਰੀ ਤਾਂ ਮੈਂ ਕਿਹਾ ਸ਼ਾਇਦ ਉਹ ਤੋਂ ਇੱਕ ਰਾਤ ਪਹਿਲਾਂ ਆ, ਜਦੋਂ ਉਹਨਾਂ ਦੇ ਇੱਕ ਲੜਕੀ ਜਿਹਦੀ ਮੈਰਿਜ ਡਿਸਟ੍ਰਿਕਟ ਹੁਸ਼ਿਆਰਪੁਰ ਵਿੱਚ ਹੋਈ ਸੀ ਤੇ ਉਹ ਆਪਣੇ ਇੱਥੇ ਇਹ ਲੈ ਕੇ ਆਏ ਸੀਗੇ, ਪੇਕੇ ਪਿੰਡ ਆਈ ਹੋ ਸੀਗੀ। ਉਹਨਾਂ ਦੇ ਹਸਬੈਂਡ ਨੇ ਫੋਨ ਕੀਤਾ ਉਹਨਾਂ ਨੂੰ ਵਾਪਸ ਆਉਣ ਲਈ, ਤਾਂ ਉਹ ਫੋਨ ਕਦੋਂ ਜਦੋਂ ਪਰਿਵਾਰ ਵੱਲੋਂ ਨਹੀਂ ਚੱਕਿਆ ਗਿਆ ਤੇ ਉਹਨਾਂ ਨੇ ਆਂਢ ਗੁਆਂਢ ਵਿੱਚ ਫੋਨ ਕੀਤਾ। ਆਂਢ ਗੁਆਂਢ ਨੇ ਫਿਰ ਆ ਕੇ ਦੇਖਿਆ ਤੇ ਕੋਈ ਕੁੰਡਾ ਨਹੀਂ ਖੋਲ੍ਹਿਆ ਜਾਂ ਟੱਪ ਕੇ ਦੇਖਿਆ ਤੇ ਅੰਦਰ ਮਨਮੋਹਨ ਸਿੰਘ ਦੀ ਬੋਡੀ ਜਿਹੜੀ ਆ ਉਹ ਪੱਖੇ ਨਾਲ ਲਟਕ ਰਹੀ ਸੀ ਤੇ ਬਾਕੀ ਡੈੱਡ ਬੋਡੀਆਂ ਵੀ ਮੰਜੇ ਤੇ ਪਈਆਂ ਸੀਆਂ। ਮੇਰੇ ਆਉਣ ਤੇ ਮੈਨੂੰ ਮੈਂ ਐਜ ਏ ਪ੍ਰਧਾਨ ਕਿਸਾਨ ਯੂਨੀਅਨ ਰਾਜੇਵਾਲ ਆਦਮਪੁਰ ਬਲਾਕ ਤੋਂ ਜਦੋਂ ਮੈਨੂੰ ਫੋਨ ਕੀਤਾ ਗਿਆ, ਮੇਰਾ ਪਿੰਡ ਵੀ ਇਹੀ ਆ, ਤੇ ਪੁਲਿਸ ਵਾਲੇ ਆਏ ਤੇ ਮੇਰੀ ਹਾਜ਼ਰੀ ਜਦੋਂ ਉਹਦੀ ਜੇਬੀ 'ਚੋਂ ਸੁਸਾਈਡ ਨੋਟ ਕੱਢਿਆ, ਫਰੋਲਾ ਫਰਾਲੀ ਕੀਤੇ, ਉਹਦੇ ਵਿੱਚ ਉਹਨੇ ਇਹ ਗੱਲ ਲਿਖੀ ਸੀ ਵੀ ਕਰਜ਼ ਦੀ ਜਿਹੜੀ ਪੰਡ ਆ ਨਾ ਉਹ ਭਾਰੀ ਹੋ ਗਈ ਸੀ। ਪੰਡ ਭਾਰੀ ਹੋਣ ਕਰਕੇ ਵੀ ਮੈਂ ਉਹ ਕਰਜ਼ਾ ਦੇਣ ਨੂੰ ਅਸਮਰੱਥ ਸੀ। ਮੈਂ ਇਸ ਕਰਕੇ ਇਹ ਫੈਸਲਾ ਲੈ ਲਿਆ ਵੀ ਇਹ ਫੈਸਲਾ ਤਾਂ ਲਿਆ ਵੀ ਮੈਂ ਕਿਹਾ ਵੀ ਮੇਰੇ ਜਾਣ ਤੋਂ ਬਾਅਦ ਮੇਰੇ ਪਰਿਵਾਰ ਨੂੰ ਵੀ ਉਹ ਤੰਗ ਪਰੇਸ਼ਾਨ ਨਾ ਕਰੇ। ਇਹ ਉਹਨੇ ਆਪਣੇ ਸੁਸਾਈਡ ਨੋਟ ਵਿੱਚ ਲਿਖਿਆ ਵੀ ਮੈਂ ਇਹ ਮੂਰਖਤਾ ਕੀਤੀ, ਪਿੰਡ ਦੇ ਵਿੱਚ ਇਹ ਲਿਖਿਆ ਸੀਗਾ। ਉਸ ਵਿੱਚ ਕੁਛ ਉਹਨੇ ਇੱਕ ਇਹ ਵੀ ਗੱਲ ਲਿਖੀ ਸੀ ਵੀ ਮੈਂ ਕੁਛ ਪੈਸੇ ਫਿਲਮਾਂ ਦੇ ਵਿੱਚ ਵੀ ਲਾਏ, ਸ਼ੋਰਟ ਦੇ ਵਿੱਚ ਉਹ ਇੱਕ ਲਿਖਿਆ ਸੀ ਵੀ ਉਹ ਵੀ ਪੈਸੇ ਮੇਰੇ ਡੁੱਬ ਗਏ।
ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀਗਾ, ਇਹਨਾਂ ਚੀਜ਼ਾਂ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਸੀਗੇ?
ਨਹੀਂ, ਇਸ ਬਾਰੇ ਤਾਂ ਗੁਆਂਢ ਵਾਲੇ ਵੀ ਕਹਿੰਦੇ ਆ, ਉਹ ਬੰਦਾ ਦੀ ਮਿਲਣੀ ਜੁਲਣੀ ਪਿੰਡ ਦੇ ਵਿੱਚ ਇੰਨੀ ਵਧੀਆ ਸੀ ਵੀ ਉਹ ਇਹ ਗੱਲ ਸੋਚੀ ਨਹੀਂ ਜਾ ਸਕਦੀ। ਹਰੇਕ ਨੂੰ ਹੱਸਮੁਖ ਤਰੀਕੇ ਨਾਲ ਵਿਵਹਾਰ ਇੰਨਾ ਵਧੀਆ ਸੀਗਾ ਵੀ ਜੀ ਕਹੋ ਤੇ ਜੀ ਕਹੋ।
ਤੇ ਕੋਈ ਕਹਿ ਨਹੀਂ ਸਕਦਾ ਸੀ ਵੀ ਇਹ ਬੰਦੇ ਨੇ ਕਦੀ ਤਾਂ ਮਹਿਸੂਸ ਹੀ ਨਹੀਂ ਹੋਣ ਦਿੱਤਾ ਸੀਗਾ ਵੀ ਕੋਈ ਕਰਜ਼ ਵੀ ਹੋਊਗਾ ਇਸ ਬੰਦੇ ਸਿਰ।
ਅੱਛਾ ਅੰਕਲ, ਸੁਣ ਕੇ ਰੂਹ ਕੰਬ ਉੱਠਦੀ ਹੈ ਕਿ ਇੱਕ 3 ਸਾਲ ਦੀ ਛੋਟੀ ਬੱਚੀ ਵੀ ਸੀਗੀ, ਦੋ ਧੀਆਂ ਸੀ, ਪਤਨੀ ਸੀ, ਕਤਲ ਕਿਵੇਂ ਕੀਤਾ ਉਹਨਾਂ ਦਾ ਪਹਿਲਾਂ?
ਬੜੀ ਦੁਖਦਾਈ ਘਟਨਾ, ਪਤਾ ਨਹੀਂ ਕਿੱਡਾ ਐਡਾ ਵੱਡਾ ਹੌਸਲਾ ਕੀਤਾ ਹੋਊਗਾ, ਕਿੱਡੀ ਕੁ ਉਹਦੇ ਮਨ ਤੇ ਕੋਈ ਬੋਝ ਹੋਊਗਾ ਜਿਹੜਾ ਐਡਾ ਵੱਡਾ ਸਟੈਪ ਪੱਟਿਆ। ਬਹੁਤ ਵੱਡੀ ਦੁਖਦਾਈ ਘਟਨਾ ਹੈ। ਸਾਰੇ ਪਿੰਡ ਵਾਲੇ, ਰਿਸ਼ਤੇਦਾਰ, ਪਰਿਵਾਰ ਵਾਲੇ ਬੜੇ ਬਰਲਾਪ ਕਰ ਰਹੇ ਆ।
ਗਲਾ ਘੁੱਟ ਕੇ ਮਾਰਿਆ ਜਾਂਦਾ ਕਿ ਜਾਂ ਕੁਝ ਦਿੱਤਾ ਗਿਆ ਪਹਿਲਾਂ ਉਹਨਾਂ ਨੂੰ?
ਵੀ ਇਹਦੇ ਬਾਰੇ ਕਨਫਰਮ ਤਾਂ ਨਹੀਂ ਕਿਹਾ ਜਾ ਸਕਦਾ, ਪਰ ਉੱਤੇ ਗਲੇ ਤੇ ਜੋ ਸਾਹਮਣੇ ਸਾਰੇ ਪਿੰਡ ਵਾਲਿਆਂ ਦੇ ਦੇਖਿਆ ਗਿਆ ਵੀ ਗਲਿਆਂ ਦੇ ਉੱਤੇ ਨਿਸ਼ਾਨ ਸੀ, ਵੀ ਜਿੱਦਾਂ ਕੋਈ ਘੁੱਟ ਕੇ ਕੁਝ ਮਾਰਿਆ ਗਿਆ ਹੋਵੇ ਜਾਂ ਇਦਾਂ ਦੀ ਕੁਝ ਮਹਿਸੂਸ ਹੁੰਦਾ ਸੀਗਾ ਉਹਨਾਂ ਨੂੰ ਵੀ। ਪਰ ਘਟਨਾ ਦੁਖਦਾਈ ਹੋਈ ਬਹੁਤ।
ਇਹ ਫਿਰ ਜਿਵੇਂ ਕਰਜ਼ੇ ਦੀ ਗੱਲ ਸਾਹਮਣੇ ਆ ਰਹੀ ਹੈ, ਕੋਈ ਹੈ ਗੱਲ ਸਾਹਮਣੇ ਆਈ ਕਿ ਕੋਈ ਤੰਗ ਪਰੇਸ਼ਾਨ ਕਰਦਾ ਸੀ ਇਹਨਾਂ ਨੂੰ ਪੈਸੇ ਨੂੰ ਲੈ ਕੇ?
ਵੀ ਦੇਖੋ, ਉਹ ਆਪਣੇ ਸੁਸਾਈਡ ਨੋਟ ਵਿੱਚ ਕਿਸੇ ਨੂੰ ਵੀ ਦੋਸ਼ੀ ਨਹੀਂ ਠਹਿਰਾ ਕੇ ਗਏ ਆ ਕਿਸੇ ਨੂੰ ਵੀ। ਉੱਦਾਂ ਉਹਨੇ ਇਹ ਗੱਲ ਲਿਖੀ ਹੈ ਵੀ ਮੇਰੇ ਤੇ ਕਰਜ਼ ਪੰਡ ਦੀ ਭਾਰੀ ਹੋ ਗਈ ਸੀ, ਮੈਂ ਮੌਣ ਦੇ ਸਮਰੱਥ ਹੋ ਗਿਆ ਸੀ, ਇਸ ਕਰਕੇ ਮੈਂ ਇਹ ਫੈਸਲਾ ਲਿਆ। ਉਹਨੇ ਕਿਸੇ ਨੂੰ ਨਹੀਂ ਦੋਸ਼ੀ ਠਹਿਰਾਇਆ। ਔਰ ਈਵਨ ਇਹ ਵੀ ਗੱਲ ਲਿਖ ਗਏ ਇੱਕ ਪਾਸੇ ਵੀ ਮੇਰੇ ਇੰਨੇ 15,000 ਕੋ ਸਮਥਿੰਗ ਜਾਂ ਰੁਪਈਆ ਮੇਰਾ ਜਿਹੜਾ ਉਹ ਡਾਕਖਾਨੇ ਦਾ ਉਹ ਮੇਰੇ ਉਹ ਵੀ ਪਿਆ ਹੈਗਾ ਪੋਸਟ ਆਫਿਸ ਦੇ ਵਿੱਚ, ਤੇ 14,000 ਰੁਪਈਆ ਫਾਲਤੂ ਆ ਉਹ ਵੀ ਪਿਆ, ਉਹ ਮੇਰੇ ਸਾਹਮਣੇ ਗਿਣਿਆ ਗਿਆ ਤੇ ਉਹ 19 ਰਕਮ ਸੀਗੀ।
ਕਿਸ਼ਤਾਂ ਕਿੰਨਾ ਕੁ ਕਰਜ਼ਾ ਸੀਗਾ ਉਹਨਾਂ ਤੇ?
ਵੀ ਇਹਦੇ ਬਾਰੇ ਕਨਫਰਮ ਨਹੀਂ ਕਹਿ ਸਕਦੇ ਵੀ ਕਿੰਨਾ ਕੁ ਸਾ, ਪਰ ਉਹਨੇ ਲਿਖਿਆ ਵੀ ਕਰਜ਼ ਦੀ ਪੰਡ ਭਾਰੀ ਸੀ।
5 ਜੀ ਘਰ ਦੇ ਵਿੱਚੋਂ ਤੁਰ ਗਏ ਨੇ, ਕੋਈ ਬਚਿਆ ਘਰ ਦੇ ਵਿੱਚ ਜੀ?
ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਘਰ ਬੰਦ ਪਿਆ, ਕੋਈ ਜੀ ਨਹੀਂ ਰਿਹਾ। ਇੱਕੋ ਲੜਕਾ ਆ, ਉਹ ਆਸਟ੍ਰੇਲੀਆ ਦੇ ਵਿੱਚ ਆ ਤੇ ਘਰ ਤਾਂ ਬੰਦ ਹੋ ਗਿਆ।
ਬੇਟੇ ਨੂੰ ਖਬਰ ਦਿੱਤੀ ਉਹਨਾਂ ਨੇ?
ਹਾਂ, ਬੇਟੇ ਨੂੰ ਖਬਰ ਦਿੱਤੀ ਆ, ਉਹਦੇ ਕੋਈ ਕੋਲ ਪੇਪਰ ਨਹੀਂ ਇੰਨੇ ਆਉਣ ਜੋਗੇ ਵਾਪਸ ਹੱਲੇ, ਉਹ ਕੱਚਾ ਉੱਥੇ।
ਅੱਛਾ,
ਇਸ ਕਰਕੇ ਉਹ ਨੇ ਕਿਹਾ ਵੀ ਮੈਂ ਆ ਨਹੀਂ ਸਕਦਾ ਹਾਲੇ।
ਹਾਂ, ਇਹ ਫਿਰ ਕਦੋਂ ਇਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ?
ਆਸ ਕੀਤੀ ਜਾ ਸਕਦੀ ਆ ਵੀ ਪੋਸਟਮਾਰਟਮ ਹੋ ਰਿਹਾ, ਪੇਪਰ ਵਰਕ ਪੂਰਾ ਹੋ ਗਿਆ, ਵੀ ਅੱਜ ਸ਼ਾਮ ਤੱਕ ਹੋ ਜਾਊਗਾ।
ਠੀਕ ਹੈ ਅੰਕਲ, ਜਾਣਕਾਰੀ ਦਿੱਤੀ ਤੁਸੀਂ। ਤਾਂ ਇਹ ਮਨਮੋਹਨ ਸਿੰਘ ਹੋਣਾ ਦਾ ਘਰ ਸੀਗਾ, ਇਹ ਉੱਪਰ ਸੀਗਾ ਜਦੋਂ ਤੁਸੀਂ ਆਏ, ਉੱਪਰ ਸੀਗੀਆਂ ਲਾਸ਼ਾਂ ਕਿ ਜਾਂ ਥੱਲੇ ਸੀ?
ਨੀਚੇ ਵਾਲੇ ਕਮਰੇ 'ਚ ਅੰਦਰ ਥੱਲੇ ਸੀ, ਇੱਕੋ ਰੂਮ ਦੇ ਵਿੱਚ ਸਾਰੇ ਜਣੇ ਸੀਗੇ।
ਅੱਛਾ, ਠੀਕ ਹੈ। ਤਾਂ ਇਸੇ ਘਰ ਦੇ ਵਿੱਚ ਜਿਹੜਾ ਉਹ ਖੌਫਨਾਕ ਕਦਮ ਚੁੱਕਿਆ ਜਾਂਦਾ, ਤਾਂ ਮਨਮੋਹਨ ਸਿੰਘ ਜਿਹੜੇ ਪਰਿਵਾਰ ਦੇ ਮੁਖੀ ਹੈਗੇ ਸੀਗੇ, ਤਾਂ ਉਹਨਾਂ ਦੇ ਸਿਰ ਦੇ ਉੱਪਰ ਕਾਫੀ ਕਰਜ਼ ਜਿਹੜਾ ਸੀਗਾ ਦੱਸਿਆ ਜਾ ਰਿਹਾ ਸੀਗਾ। ਤਾਂ ਇਸੇ ਕਰਜ਼ ਤੋਂ ਦੁਖੀ ਹੋ ਕੇ ਪਹਿਲਾਂ ਪਤਨੀ, ਉਸ ਤੋਂ ਬਾਅਦ ਦੋਨਾਂ ਬੇਟੀਆਂ ਔਰ ਦੋਹਤੀ ਦਾ ਜਿਹੜਾ ਉਹ ਕਤਲ ਕਰ ਦਿੰਦੇ ਨੇ ਔਰ ਉਸ ਤੋਂ ਬਾਅਦ ਖੁਦ ਸੁਸਾਈਡ ਕਰ ਲੈਂਦੇ ਨੇ। ਤਾਂ ਬੇਹੱਦ ਦੁਖਦਾਈ ਔਰ ਖੌਫਨਾਕ ਇਹ ਘਟਨਾ ਵਾਪਰੀ ਹੈ। ਤਾਂ ਡਰੋਲੀ ਖੁਰਦ ਦੇ ਪਿੰਡ ਹੈਗਾ, ਆਦਮਪੁਰ ਦੇ ਨਜ਼ਦੀਕ ਪਿੰਡ ਆ। ਤਾਂ ਪੂਰੇ ਪਿੰਡ ਦੇ ਵਿੱਚ ਇਸ ਸਮੇਂ ਗਮਗੀਨ ਮਾਹੌਲ ਹੈਗਾ, ਕਿਉਂਕਿ ਪੰਜ ਲਾਸ਼ਾਂ ਜਿਹੜੀਆਂ ਨੇ ਉਹ ਇਸ ਘਰ ਦੇ ਵਿੱਚ ਵਿਛੀਆਂ ਹੋਈਆਂ ਸੀਗੀਆਂ। ਤਾਂ ਪੰਜ ਲੋਕਾਂ ਦਾ ਸੰਸਕਾਰ ਜਿਹੜਾ ਉਹ ਕੀਤਾ ਜਾਏਗਾ। ਅੱਜ ਤਾਂ ਫਿਲਹਾਲ ਪੋਸਟਮਾਰਟਮ ਕੀਤਾ ਜਾ ਰਿਹਾ, ਉਸ ਤੋਂ ਬਾਅਦ ਜਿਹੜਾ ਗੱਲ ਕਲੀਅਰ ਹੋਵੇਗੀ ਕਿ ਆਖਿਰਕਾਰ ਮਨਮੋਹਨ ਦੇ ਵੱਲੋਂ ਪਹਿਲਾਂ ਕਿਵੇਂ ਕਤਲ ਕੀਤਾ ਜਾਂਦਾ, ਕਿ ਗਲਾ ਘੁੱਟ ਕੇ ਮਾਰਿਆ ਜਾਂਦਾ ਜਾਂ ਉਸ ਤੋਂ ਪਹਿਲਾਂ ਕੋਈ ਜ਼ਹਿਰੀਲੀ ਚੀਜ਼ ਦਿੱਤੀ ਜਾਂਦੀ ਹੈ, ਕਿਉਂਕਿ ਇੱਕ 3 ਸਾਲ ਦੀ ਬੱਚੀ ਹੈਗੀ ਸੀਗੀ, ਦੋ ਉਹਨਾਂ ਦੀਆਂ ਧੀਆਂ ਹੈਗੀਆਂ ਸੀਗੀਆਂ, ਇੱਕ ਪਤਨੀ ਹੈਗੀ ਸੀਗੀ। ਤਾਂ ਸਾਰਿਆਂ ਦਾ ਕਤਲ ਕਰਨ ਤੋਂ ਬਾਅਦ ਜਿਹੜਾ ਸੁਸਾਈਡ ਕਰ ਲਿਆ ਜਾਂਦਾ। ਤਾਂ ਸੁਸਾਈਡ ਨੋਟ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਕਰਜ਼ ਜ਼ਿਆਦਾ ਹੋਣ ਦੇ ਕਾਰਨ ਮਨਮੋਹਨ ਸਿੰਘ ਪਰੇਸ਼ਾਨ ਰਹਿੰਦਾ ਸੀਗਾ, ਜਿਸ ਕਾਰਨ ਇਹ ਖੌਫਨਾਕ ਕਦਮ ਚੁੱਕ ਲਿਆ ਗਿਆ। ਕੈਮਰਾਮੈਨ ਰਿੰਕੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, ਆਦਮਪੁਰ।